ਫਿਰ ਇਹ ਸਾਨੂੰ ਬਦਨਾਮ ਕਰਦੇ ਨੇ, ਪਤਾ ਨਹੀਂ ਕੀ ਹਥਿਆਰ ਲੈ ਕੇ ਆ ਗਏ ਨਾ, ਪਰ ਸਾਡੇ ਕੋਈ ਜੋਸ਼ 'ਚ ਕਮੀ ਨਹੀਂ ਹੈਗੀ। ਗੁਰੂ ਮਹਾਰਾਜ ਦੇ ਥਾਪੜੇ ਲੈ ਕੇ ਚੱਲਦੇ ਆ, ਉਹਨਾਂ ਦੇ ਪੁੱਤਰਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਤੇ ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਦੀ ਸਰਕਾਰ ਦੀ ਤਿਆਰੀ ਸੀ, ਅਸੀਂ ਕੱਲ੍ਹ ਦੇਖ ਲਈ ਜੀ, ਕੋਈ ਡੋਲ ਨਹੀਂ ਰਿਹਾ, ਠੀਕ ਹੈ ਨਾ। ਸਾਡੀ ਪੀੜ੍ਹੀ ਦੀ ਲੜਾਈ ਆ, ਸਾਡੀ ਨਸਲਾਂ ਦੀ ਲੜਾਈ ਆ, ਪਿੱਛੇ ਹਟਣ ਦਾ ਤਾਂ ਮਤਲਬ ਹੀ ਪੈਦਾ ਨਹੀਂ ਹੁੰਦਾ।
ਹਾਂਜੀ ਨਵਦੀਪ ਵੀਰ, ਅੱਜ ਜਿਹੜੇ ਕਿ ਨੌਜਵਾਨ ਕਿਸਾਨ ਤੇ ਬਜ਼ੁਰਗ ਕਿਸਾਨ ਦੇ ਵਿੱਚ ਬਹੁਤ ਸਾਰੇ ਜ਼ਖਮੀ ਹੋਏ, ਉੱਧਰੋਂ ਲਗਾਤਾਰ ਜਿਹੜੇ ਗੋਲੇ ਤੇ ਗੋਲੇ ਦਾਗੇ ਜਾ ਰਹੇ ਸੀ ਅੱਥਰੂ ਗੈਸ ਦੇ, ਤੇ ਜਿਹੜਾ ਅੰਨਾ ਤਸ਼ੱਦਦ ਦਾ ਪੁਲਿਸ ਨੇ ਨੌਜਵਾਨਾਂ ਤੇ ਕਿਸਾਨਾਂ ਤੇ ਢਾਇਆ, ਕੀ ਲੱਗਦਾ ਹੈ ਕਿ ਅੱਗੇ ਹੁਣ ਜਿਹੜਾ ਫੈਸਲਾ ਕੁਝ ਵਿਚਾਰਿਆ ਤੁਸੀਂ, ਅੱਗੇ ਕਿਸ ਤਰੀਕੇ ਨਾਲ ਜਾਓਗੇ?
ਦੇਖੋ ਜੀ, ਸੰਘਰਸ਼ ਦੇ ਹਿੱਸੇ ਨੇ ਜਿੰਨੀਆਂ ਵੀ ਸੱਟਾਂ ਲੱਗੀਆਂ ਮੁੰਡਿਆਂ ਦੇ, ਹੈ ਨਾ, ਸੰਘਰਸ਼ ਦਾ ਹਿੱਸਾ ਹੈ ਨਾ, ਕਿਉਂਕਿ ਪਹਿਲਾਂ ਵੀ ਜਦੋਂ ਅਸੀਂ ਦਿੱਲੀ ਗਏ ਸੀ, ਪਹਿਲਾਂ ਵੀ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਸੀ, ਪਰ ਸਰਕਾਰ ਕੋਈ ਕਸਰ ਨਹੀਂ ਛੱਡ ਰਹੀ ਹੈ ਨਾ। ਤੁਸੀਂ ਦੇਖਿਆ, ਅਸੀਂ ਤਾਂ ਨਿਹੱਥੇ ਹਾਂ ਇੱਧਰ, ਹੈ ਨਾ, ਅਸੀਂ ਤਾਂ ਕਿਸੇ ਪੁਲਿਸ ਵਾਲੇ ਦੀ ਸੱਟ ਵੀ ਨਹੀਂ ਮਾਰੀ, ਫਿਰ ਇਹ ਸਾਨੂੰ ਬਦਨਾਮ ਕਰਦੇ ਨੇ, ਪਤਾ ਨਹੀਂ ਕੀ ਹਥਿਆਰ ਲੈ ਕੇ ਆ ਗਏ, ਹੈ ਨਾ। ਪਰ ਸਾਡੇ ਨੌਜਵਾਨਾਂ 'ਚ ਜ਼ਖਮੀ ਵੀ ਹੋਏ ਨੇ, ਸੱਟਾਂ ਵੀ ਲੱਗੀਆਂ ਨੇ, ਬਜ਼ੁਰਗਾਂ ਦੇ ਵੀ ਲੱਗੀਆਂ ਨੇ, ਪਰ ਸਾਡੇ ਕੋਈ ਜੋਸ਼ 'ਚ ਕਮੀ ਨਹੀਂ ਹੈਗੀ, ਠੀਕ ਹੈ ਨਾ। ਅਸੀਂ ਉਵੇਂ ਹੀ ਤਕੜੇ ਹੋ ਕੇ ਕੱਲ੍ਹ ਖੜ੍ਹੇ ਸੀ, ਉਵੇਂ ਹੀ ਤਕੜੇ ਹੋ ਕੇ ਅੱਜ ਖੜ੍ਹੇ ਹਾਂ, ਕਿਉਂਕਿ ਅਸੀਂ ਗੁਰੂ ਮਹਾਰਾਜ ਦੇ ਥਾਪੜੇ ਲੈ ਕੇ ਚੱਲਦੇ ਹਾਂ, ਗੁਰੂ ਗ੍ਰੰਥ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥੇ ਟੇਕ ਕੇ ਚੱਲਦੇ ਹਾਂ, ਅਰਦਾਸ ਕਰਕੇ ਚੱਲਦੇ ਹਾਂ, ਉਹਨਾਂ ਦੇ ਪੁੱਤਰਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਸਾਡੇ ਸੰਘਰਸ਼ ਸਾਡੇ ਅਸੀਂ ਕਦੇ ਵੀ ਨਹੀਂ ਡੋਲਾਂਗੇ, ਹੈ ਨਾ, ਅਤੇ ਆਪਣੇ ਸੰਘਰਸ਼ ਨੂੰ ਮਜ਼ਬੂਤ ਕਰਾਂਗੇ, ਅਤੇ ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਦੀ ਸਰਕਾਰ ਦੀ ਤਿਆਰੀ ਸੀ, ਅਸੀਂ ਕੱਲ੍ਹ ਦੇਖ ਲਈ ਜੀ, ਉਸ ਹਿਸਾਬ ਨਾਲ ਅਸੀਂ ਅੱਜ ਆਪਣੀ ਤਿਆਰੀ ਕਰ ਲਈ। ਅੱਜ ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਆ, ਅਤੇ ਉਹ ਤੋਂ ਬਾਅਦ ਜਿਵੇਂ ਮੀਟਿੰਗ 'ਚ ਆ ਕੇ ਸਾਡੇ ਲੀਡਰ ਸਾਹਿਬਾਨ ਸਾਨੂੰ ਕਹਿਣਗੇ, ਕੱਲ੍ਹ ਨੂੰ ਫਿਰ ਆਪਣਾ ਸੰਭੂ ਟੋਲ ਟੈਕਸ ਵਾਲਾ ਜਿਵੇਂ ਵੀ ਸਾਨੂੰ ਆਦੇਸ਼ ਹੋਣਗੇ, ਸਾਡੀ ਤਿਆਰੀ ਫੁੱਲ ਆ। ਜੇਸੀਬੀਆਂ ਜੂਸੀਬੀਆਂ ਸਾਰੀਆਂ ਪ੍ਰਪੇਅਰ ਹੋ ਗਈਆਂ ਅੱਜ ਦੀ ਡੇਟ ਦੇ ਅੰਦਰ, ਕਿਉਂਕਿ ਟਾਈਮ ਲੱਗ ਗਿਆ ਸੀ। ਤਿਆਰੀ ਨੂੰ ਦੇਖ ਕੇ ਅਸੀਂ ਵੀ ਆਪਣੀ ਤਿਆਰੀ ਪੂਰੀ ਕੀਤੀ ਆ, ਅਤੇ ਇਹ ਮੋਰਚਾ ਕੱਲ੍ਹ ਨੂੰ ਜੇ ਸਵੇਰੇ ਸਾਨੂੰ ਆਦੇਸ਼ ਦਿੰਦੇ ਨੇ ਸਾਡੇ ਲੀਡਰ, ਇਹ ਸੰਭੂ ਵਾਲਾ ਮੋਰਚਾ ਫਤਿਹ ਕਰ ਲਾਂਗੇ।
ਪਿਛਲੀ ਵਾਰੀ ਤੁਸੀਂ ਵਾਟਰ ਕੈਨਨ ਦਾ ਮੂੰਹ ਮੋੜਿਆ ਸੀਗਾ, ਉਹ ਵਾਟਰ ਕੈਨਨ ਦਾ ਮੂੰਹ ਨਹੀਂ ਮੋੜਨਾ, ਉਹਨੂੰ ਕਿਸਾਨ ਦੇ ਜਿਹੜਾ ਸਖਤ ਰਵੱਈਆ ਉਹਦਾ ਮੂੰਹ ਮੋੜਨਾ ਕਹਿ ਦਿੱਤਾ ਗਿਆ ਸੀਗਾ। ਇਸ ਵਾਰੀ ਵੀ ਨੌਜਵਾਨ ਤੁਹਾਡੇ ਪਿਛਲੀ ਵਾਰ ਦਾ ਜਿਹੜਾ ਜਜ਼ਬਾ ਸੀ ਉਹਨੂੰ ਦੇਖਦੇ, ਇਸ ਵਾਰੀ ਨੌਜਵਾਨ ਜਿਹੜੇ ਪੁਲ ਨੇ ਦੋਨੇ ਸ਼ੰਭੂ ਬੈਰੀਅਰ ਦੇ ਉੱਥੇ ਵਿਚਕਾਰ ਤਾਂ ਪਹੁੰਚ ਗਏ ਸੀਗੇ, ਪੱਟ ਦਿੱਤੇ ਸੀਗੇ ਜਿਹੜੀਆਂ ਰੋਕਾਂ ਲੱਗੀਆਂ ਸੀ ਸਾਈਡ ਤੇ, ਪਰ ਕਸਰ ਕਿੱਥੇ ਰਹਿ ਗਈ ਕੱਲ੍ਹ?
ਹਾਂਜੀ। ਹੂੰ ਹੂੰ ਕੱਲ੍ਹ ਅਸੀਂ ਦੋ ਜਿਹੜੀਆਂ ਲੇਅਰਾਂ ਸੀ, ਦੋ ਲੇਅਰਾਂ ਇਹਨਾਂ ਦੀਆਂ ਪੱਟਤੀਆਂ ਸੀਗੀਆਂ, ਹੈ ਨਾ, ਅਤੇ ਕੱਲ੍ਹ ਪੰਜ ਹਜ਼ਾਰ ਪਲੱਸ ਗੋਲਾ ਮਤਲਬ ਡਿੱਗਿਆ, ਹੈ ਨਾ, ਅਤੇ ਸੱਟਾਂ ਸੁੱਟਾਂ ਵੀ ਬਾਹਲੀਆਂ ਲੱਗੀਆਂ ਸਾਡੇ ਮੁੰਡਿਆਂ ਦੇ। ਅਤੇ ਉਹ ਤੋਂ ਬਾਅਦ ਫਿਰ ਕੱਲ੍ਹ ਹਨੇਰਾ ਹੋ ਗਿਆ ਸੀ, ਉਹ ਤੋਂ ਬਾਅਦ ਲੀਡਰਾਂ ਨੇ ਕਿਹਾ ਸੀ ਵੀ ਬਸ ਹੁਣ ਨਹੀਂ, ਹੁਣ ਆਪਣਾ ਲੰਗਰ ਪਾਣੀ ਛਕ ਕੇ ਰੈਸਟ ਕਰੋ, ਅਸੀਂ ਜਿਹੜੀ ਵੀ ਕਾਰਵਾਈ ਦੀ ਹੈ ਬਾਕੀ ਦੀ ਉਹ ਕੱਲ੍ਹ ਨੂੰ ਕਰਾਂਗੇ। ਅਤੇ ਅੱਜ ਉਹ ਥੋੜ੍ਹਾ ਮੀਟਿੰਗਾਂ ਦਾ ਦੌਰ ਚੱਲ ਗਿਆ ਅਤੇ ਸਾਨੂੰ ਥੋੜ੍ਹਾ ਇਹਨਾਂ ਦੀ ਉਹ ਕਾਰਵਾਈ ਨੂੰ ਦੇਖਦੇ ਸਾਨੂੰ ਵੀ ਤਿਆਰੀਆਂ ਦਾ ਟਾਈਮ ਤਾਂ ਚਾਹੀਦਾ ਹੀ ਹੁੰਦਾ। ਹੁਣ ਜਿਹੜਾ ਵੀ ਜਾਹੋ ਜਲਾਲ ਆ ਬਾਕੀ ਦਾ ਬਾਬਾ ਜੀ ਕੱਲ੍ਹ ਨੂੰ ਦਿਖਾਵਾਂਗੇ, ਕੱਲ੍ਹ ਦੀ ਡੇਟ ਦੇ ਅੰਦਰ।
ਜੀ, ਤੇ ਹੋਰ ਨੌਜਵਾਨੀ ਨੂੰ ਕੀ ਸੁਨੇਹਾ ਦੇਣਗੇ? ਬਹੁਤ ਵੱਧ ਚੜ੍ਹ ਕੇ ਨੌਜਵਾਨ ਪਹੁੰਚ ਵੀ ਰਹੇ ਨੇ, ਹੋਰ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਨੌਜਵਾਨਾਂ ਦਾ ਤਾਂ ਧੰਨਵਾਦ ਕਰਦੇ ਹਾਂ ਬਾਬਾ ਜੀ, ਬਹੁਤ ਜਾਬਤੇ ਦੇ ਅੰਦਰ ਰਹਿ ਕੇ ਆ ਸਾਡਾ ਅੱਜ ਅੱਜ ਦੋ ਦਿਨ ਸਾਡੇ ਇੱਥੇ ਕੰਪਲੀਟ ਹੋ ਜਾਣਗੇ ਅਤੇ ਬਾਰਾਂ ਫਰਵਰੀ ਨੂੰ ਵੈਸੇ ਪਹੁੰਚ ਗਏ ਸੀ ਅਸੀਂ, ਤਿੰਨ ਦਿਨ ਹੋ ਗਏ, ਬਹੁਤ ਜਾਬਤੇ ਦੇ ਅੰਦਰ ਰਹਿ ਰਹੇ ਨੇ, ਸਾਰੇ ਲੀਡਰਾਂ ਨਾਲ ਰਲ ਮਿਲ ਕੇ ਚੱਲ ਰਹੇ ਨੇ, ਹੈ ਨਾ, ਅਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਕੋਈ ਡੋਲ ਨਹੀਂ ਰਿਹਾ, ਠੀਕ ਹੈ ਨਾ, ਪੂਰੇ ਤਕੜੇ ਹੋ ਕੇ ਖੜ੍ਹੇ ਨੇ। ਸਭ ਨੂੰ ਪਤਾ ਆ ਵੀ ਆਪਣੇ ਹੱਕ ਸੱਚ ਦੀ ਲੜਾਈ ਆ, ਆਪਣੀ ਐਮ ਐਸ ਪੀ ਗਰੰਟੀ ਕਾਨੂੰਨ ਦੀ ਲੜਾਈ ਆ, ਸਾਡੀ ਪੀੜ੍ਹੀ ਦੀ ਲੜਾਈ ਆ, ਸਾਡੀ ਨਸਲਾਂ ਦੀ ਲੜਾਈ ਆ।
ਕਿ ਸਾਡੀ ਸਾਡੀ ਪੀੜ੍ਹੀ ਦੀ ਲੜਾਈ ਆ, ਸਾਡੀ ਨਸਲਾਂ ਦੀ ਲੜਾਈ ਆ, ਕਿਉਂਕਿ ਤੁਸੀਂ ਦੇਖ ਰਹੇ ਹੋ ਅੱਜ ਸਾਡੇ ਨੌਜਵਾਨ ਕਿੰਨੇ ਅੱਜ ਬਾਹਰ ਨੂੰ ਉੱਡਦੇ ਨੇ, ਹੈ ਨਾ, ਬਾਹਰਲੇ ਦੇਸ਼ਾਂ 'ਚ ਗੁਲਾਮੀ ਕਰਨ ਵਾਸਤੇ ਜਾ ਰਹੇ ਨੇ, ਠੀਕ ਆ। ਅਤੇ ਅੱਜ ਸਾਡੇ ਨੌਜਵਾਨ ਨੇ ਜਿਹੜੇ ਉਹ ਨਸ਼ਿਆਂ ਦੇ ਅੰਦਰ ਗੁੱਝੇ ਹੋਏ ਨੇ, ਕਿਉਂ ਕਿੱਤਾ ਮਜ਼ਬੂਤ ਨਹੀਂ ਹੈਗਾ। ਸਾਨੂੰ ਬਾਬੇ ਨਾਨਕ ਦੀ ਖੇਤੀ ਤੋਂ ਦੂਰ ਕਰਿਆ ਕਰਿਆ ਗਿਆ, ਘਾਟੇ ਦਾ ਸੌਦਾ ਦਿਖਾ ਗਿਆ ਨਾ। ਅਤੇ ਸਾਡੀ ਤਾਂ ਪੀੜ੍ਹੀ ਦੀ ਲੜਾਈ ਆ, ਸਾਡੀ ਨਸਲਾਂ ਦੀ ਲੜਾਈ ਆ। ਐਮ ਐਸ ਪੀ ਗਰੰਟੀ ਕਾਨੂੰਨ ਜਦੋਂ ਸਾਡੇ ਕੋਲ ਹੋਊਗਾ, ਸਾਡੇ ਫਸਲਾਂ ਦੇ ਭਾਅ ਵਧਣਗੇ, ਸਾਡੇ ਕੋਲ ਕੰਮ ਹੋਊਗਾ, ਬਾਬੇ ਨਾਨਕ ਦੀ ਖੇਤੀ ਮਜ਼ਬੂਤ ਹੋ ਗਈ ਹੈ ਨਾ। ਅਤੇ ਬਾਬਾ ਜੀ ਸਾਰੇ ਨੌਜਵਾਨ ਤਕੜੇ ਨੇ, ਹੈ ਨਾ, ਸਾਰੇ ਨੌਜਵਾਨ ਇੱਥੇ ਨੇ। ਸਾਰਿਆਂ ਨੂੰ ਇਹ ਸੁਨੇਹਾ ਵੀ ਜਿਵੇਂ ਤੁਸੀਂ ਦੋ ਦਿਨ ਹੋਏ ਲੜਾਈ ਨੂੰ ਲੜ ਰਹੇ ਹੋ, ਐਵੇਂ ਲੜਾਈ ਨੂੰ ਲੜਾਂਗੇ ਅਤੇ ਇਸ ਮੋਰਚੇ ਨੂੰ ਫਤਿਹ ਕਰਾਂਗੇ।
ਬੀਤੇ ਦਿਨੀ ਮੁੱਦਾ ਚੱਲ ਰਿਹਾ, ਹੁਣ ਇੱਥੋਂ ਪੱਚੀ ਪੱਚੀ ਲੱਖ ਲਾ ਕੇ ਤੇ ਜਾਂਦੇ ਨੇ, ਉੱਥੇ ਜਾ ਕੇ ਵੀ ਕਿਤੇ ਗਾਹਾਂ ਇੱਕ ਤਰ੍ਹਾਂ ਦੀ ਗੁਲਾਮੀ ਹੋਈ ਆ, ਗੋਰਿਆਂ ਦੇ ਅੰਦਰ ਜਾ ਕੇ ਕੰਮ ਕਰਨਾ ਪੈ ਰਿਹਾ।
ਹੂੰ
ਇੱਥੇ ਜੇ ਪੱਚੀ ਲੱਖ ਲਾ ਕੇ, ਨਾਲ ਤਾਂ ਇਹ ਧਰਤੀ ਸੋਹਣੀ ਆ, ਆਪਾਂ ਸਾਰੀਆਂ ਰੁੱਤਾਂ ਇੱਥੇ ਮਾਣਦੇ ਆ, ਲੋਕ ਵੀ ਆਪਣੇ ਪਿਆਰੇ ਆ।
ਹੂੰ ਹਾਂਜੀ।
ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬਾਹਰ ਜਾ ਕੇ ਵੀ ਗੁਲਾਮੀ ਕਰਦੇ ਆ?
ਦੇਖੋ, ਅਸੀਂ ਕਹਿੰਦੇ ਹਾਂ ਜਿਹਦੇ ਕੋਲ ਤਾਂ ਇੱਥੇ ਨਹੀਂ ਹੈਗਾ ਸਾਧਨ ਆਪਣਾ ਕਮਾਈ ਦਾ, ਉਹਨਾਂ ਨੂੰ ਜ਼ਰੂਰ ਜਾਣਾ ਚਾਹੀਦਾ ਹੈ ਨਾ। ਪਰ ਜਿਹੜੇ ਸਾਡੇ ਵਰਗੇ ਨੇ, ਜਿਨ੍ਹਾਂ ਕੋਲ ਪੰਜ ਦਸ ਕਿੱਲੇ, ਦਸ ਕਿੱਲੇ ਜ਼ਮੀਨ ਦੇ ਨੇ, ਅਸੀਂ ਤਾਂ ਉਹਨਾਂ ਨੂੰ ਸੁਨੇਹਾ ਦਿੰਦੇ ਹਾਂ, ਹੈ ਨਾ, ਕਿ ਬਾਬਾ ਜੀ ਆਪਣੇ ਕੋਲ ਇੰਨਾ ਕੁ ਸਿਸਟਮ ਹੈਗਾ ਵੀ ਅਸੀਂ ਇੱਥੇ ਆਪਣੀ ਖਾ ਸਕਦੇ ਹਾਂ ਵਧੀਆ ਰੋਟੀ ਪਾਣੀ, ਹੈ ਨਾ, ਅਤੇ ਆਪਣੇ ਹੱਕਾਂ ਪਿੱਛੇ ਲੜ ਸਕਦੇ ਹਾਂ, ਅਤੇ ਆਪਾਂ ਲੜ ਰਹੇ ਹਾਂ ਆਪਣੇ ਹੱਕਾਂ ਪਿੱਛੇ, ਹੈ ਨਾ। ਅਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਹਾਂ, ਆਪਣੇ ਕੋਲ ਇੱਥੇ ਇੰਨਾ ਕੁ ਸਿਸਟਮ ਹੈਗਾ, ਅਸੀਂ ਆਪਣਾ ਵਧੀਆ ਗੁਜ਼ਾਰਾ ਕਰਕੇ, ਮਿਹਨਤ ਕਰਕੇ ਇੱਥੇ ਆਪਣੇ ਪੰਜ ਦਸ ਕਿੱਲੇ ਵਾਲੇ ਇੱਥੇ ਖਾ ਸਕਦੇ। ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਇੱਥੇ ਰਹਿ ਕੇ ਆਪਣੀ ਖੇਤੀ ਤੋਂ ਦੂਰ ਨਹੀਂ ਹੋਣਾ ਚਾਹੀਦਾ, ਹੈ ਨਾ, ਆਪਣੇ ਫਲਸਫੇ ਤੋਂ ਦੂਰ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਸੀਂ ਖੇਤੀ ਦੇ ਨਾਲ ਨਾਲ ਤੁਸੀਂ ਆਪਣੇ ਧਰਮਾਂ ਨਾਲ ਜੁੜੇ ਹੋਏ ਹੋ, ਹੈ ਨਾ। ਸਾਡੇ ਧਰਮ ਵੀ ਖੇਤੀ ਨਾਲ ਜੁੜੇ ਹੋਏ ਨੇ, ਬਾਬੇ ਨਾਨਕ ਦਾ ਫਲਸਫਾ ਖੇਤੀ ਨਾਲ ਜੁੜਿਆ ਹੋਇਆ, ਸਾਡੇ ਲੰਗਰ ਸਿਸਟਮ ਸਾਰਾ ਇਹਦੇ ਨਾਲ ਜੁੜਿਆ ਹੋਇਆ, ਅਤੇ ਸਰਕਾਰਾਂ ਦੀ ਅੱਖ ਆ, ਹੈ ਨਾ, ਤੁਹਾਡੀ ਖੇਤੀ ਦੇ ਉੱਤੇ, ਤੁਹਾਡੇ ਧਰਮ ਦੇ ਉੱਤੇ, ਹੈ ਨਾ। ਅਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਸਾਰੀ ਚੀਜ਼ ਨੂੰ ਸੋਚ ਕੇ ਵੀ ਹਾਂ, ਸਾਨੂੰ ਵਾਪਸੀ ਵੀ ਕਰਨੀ ਚਾਹੀਦੀ ਹੈ, ਅਤੇ ਜਿਹਨਾਂ ਕੋਲ ਜ਼ਮੀਨ ਆ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਇੱਥੋਂ।
ਲਾਸਟ ਦੇ ਵਿੱਚ ਇੱਕ ਦੱਸੋ, ਪੁਲਿਸ ਜਿਹੜੀ ਬਾਰ-ਬਾਰ ਅਨਾਉਂਸਮੈਂਟ ਕਰ ਰਹੀ ਹੈ, ਬੈਨਰ ਵੀ ਲਾ ਦਿੱਤੇ ਗਏ ਉਹਨਾਂ ਵੱਲੋਂ ਚੇਤਾਵਨੀ ਦੇ ਕਿ ਤੁਸੀਂ ਪਿੱਛੇ ਮੁੜ ਜਾਓ, ਫੇਰ ਨਾ ਕੋਈ ਕੱਲ੍ਹ ਨੂੰ ਨੁਕਸਾਨ ਹੋ ਗਿਆ, ਜਿਹੜੀ ਚੇਤਾਵਨੀ ਲਗਾਤਾਰ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ।
ਕੋਈ ਨਹੀਂ, ਅਕਾਲ ਪੁਰਖ ਨੂੰ ਜਾਂ ਨੁਕਸਾਨ ਹੀ ਮਨਜ਼ੂਰ ਹੋਇਆ ਸਾਡਾ ਅਤੇ ਆਪਾਂ ਨੁਕਸਾਨ ਕਰਾਉਣ ਨੂੰ ਵੀ ਆਪਣਾ ਤਿਆਰ ਹਾਂ, ਪਰ ਪਿੱਛੇ ਹਟਣ ਦਾ ਤਾਂ ਮਤਲਬ ਹੀ ਪੈਦਾ ਨਹੀਂ ਹੁੰਦਾ, ਠੀਕ ਆ। ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਤਾਂ ਲੜਾਂਗੇ, ਆਰ ਪਾਰ ਦੀ ਲੜਾਈ ਲੜਾਂਗੇ। ਸਾਨੂੰ ਆਪਣੀਆਂ ਜਿੰਦਾਂ ਕਿਉਂ ਨਾ ਦੇਣੀਆਂ ਪੈਣ, ਇਸ ਲੇਖੇ ਕਿਉਂ ਨਾ ਆਪਣੀ ਜ਼ਿੰਦਗੀ ਲਾਣੀ ਪੈਣ, ਲਾਵਾਂਗੇ। ਅਸੀਂ ਇਹਨਾਂ ਸਰਕਾਰਾਂ ਪ੍ਰਸ਼ਾਸਨ ਤੋਂ ਡਰਨ ਵਾਲੇ ਥੋੜ੍ਹੀ ਹੈਗੇ ਹਾਂ, ਅਸੀਂ ਨਹੀਂ ਇਹਨਾਂ ਤੋਂ ਡਰਦੇ। ਅਸੀਂ ਤਾਂ ਥਾਪੜਾ ਲੈ ਕੇ ਗੁਰੂ ਮਹਾਰਾਜ ਦਾ, ਆਪਣੇ ਮਾਂ ਬਾਪ ਦਾ ਥਾਪੜਾ ਲੈ ਕੇ ਨਿਕਲੇ ਹੋਏ ਹਾਂ ਵੀ ਜਾਨਾਂ ਵੀ ਦੇਣੀਆਂ ਪੈਣਗੀਆਂ, ਜਾਨਾਂ ਵੀ ਦੇਵਾਂਗੇ।
ਤਾਂ ਬਹੁਤ ਬਹੁਤ ਸ਼ੁਕਰੀਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।